ਹਾਂਜੀ,
ਹਾਂਜੀ ਭਾਈ, ਅਸੀਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਗੱਲ ਤੁਹਾਡੇ ਨਾਲ ਕੀਤੀ ਆ ਤੇ ਪਹਿਲਾਂ ਵੀ ਤੁਹਾਨੂੰ ਬੜੀ ਵਾਰੀ ਪਿਆਰ ਨਾਲ ਹੀ ਸਮਝਾਇਆ, ਅਜੇ ਤੱਕ ਵੀ ਤੁਹਾਨੂੰ ਇੱਕੋ ਗੱਲ ਕਹੀ ਜਾਂਦੇ ਆ।
ਇੱਕ ਮਿੰਟ, ਮੈਂ ਸਕੂਟਰ ਸਾਈਡ ਤੇ ਲਾ ਲਾਂ।
ਹਾਂਜੀ ਹਾਂਜੀ, ਲਾਇਓ।
ਇੱਕ ਮਿੰਟ ਹੋਲਡ ਕਰੋ ਜੀ। ਹਾਂਜੀ ਬਾਈ ਜੀ,
ਹਾਂਜੀ ਹਾਂਜੀ, ਮੈਂ ਕਿਹਾ ਭਾਜੀ ਮੈਂ ਮਨਿੰਦਰ ਸਿੰਘ ਬੋਲਦਾ ਅੰਮ੍ਰਿਤਸਰ ਸਾਹਿਬ ਤੋਂ, ਤੇ ਪਰ ਤੁਹਾਨੂੰ ਪਹਿਲਾਂ ਵੀ ਪਿਆਰ ਨਾਲ ਵੀਹ ਵਾਰੀ ਇੱਕੋ ਗੱਲ ਕਹੀ ਆ ਵੀ ਜੇ ਤੁਹਾਨੂੰ ਕੋਈ ਗਲਤ ਬੋਲਦਾ ਨਾ ਤੇ ਉਹਨੂੰ ਗਲਤ ਬੋਲਿਆ ਕਰੋ। ਤੁਸੀਂ ਰਾਤੀ ਫੇਰ ਅਰਦਾਸ ਬਾਰੇ ਗਲਤ ਬੋਲ ਕੇ ਸਾਬਤ ਕੀ ਕਰਨਾ ਚਾਹੁੰਦੇ ਤੁਸੀਂ?
ਅਰਦਾਸ ਬਾਰੇ ਗਲਤ ਨਹੀਂ ਬੋਲਿਆ ਹੈਗਾ ਆ,
ਨਹੀਂ, ਗਲਤ ਬੋਲਿਆ ਕਿਉਂ ਨਹੀਂ ਗਾ ਭਾਜੀ? ਜਦੋਂ ਅਰਦਾਸ ਨੂੰ ਤੁਸੀਂ ਆਪਣੇ ਕਿਸੇ ਨਿੱਜੀ ਗੱਲਾਂ ਵਾਸਤੇ ਵਰਤ ਲੈਂਦੇ ਆ ਤੇ ਉਹ ਅਰਦਾਸ ਦੀ ਬੇਅਦਬੀ ਆ।
ਇਹ ਸ਼ਾਇਦ ਤੁਹਾਨੂੰ ਲੱਗਦਾ ਹੋਵੇ, ਮੈਨੂੰ ਏਦਾਂ ਨਹੀਂ ਲੱਗਦਾ।
ਮੈਂ ਤੁਹਾਨੂੰ ਤੇ ਲੱਗਣਾ ਹੀ ਨਹੀਂ, ਤੁਸੀਂ ਤਾਂ ਹੈ ਹੀ ਕਾਮਰੇਡ, ਤੁਹਾਡੇ ਲਈ ਕੋਈ ਸ਼ਰਧਾ ਨਹੀਂ, ਕੋਈ ਭਾਵਨਾ ਨਹੀਂ ਗੁਰੂਆਂ ਪ੍ਰਤੀ, ਤੁਹਾਡਾ ਨੂੰ ਤਾਂ ਲੱਗਣਾ ਹੀ ਨਹੀਂਗਾ।
ਹਾਂ ਹਾਂ,
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਸਾਬਤ ਕੀ ਕਰਨਾ ਚਾਹੁੰਦੇ? ਗੁਰੂ ਇਤਿਹਾਸ ਗਲਤ ਆ, ਗੁਰਬਾਣੀ ਗਲਤ ਆ, ਜਾਂ ਅਸੀਂ ਗਲਤ ਆ ਜਿਹੜੇ ਮੰਨੀ ਜਾਂਦੇ ਆ? ਤੁਸੀਂ ਬਲ ਵਿੰਗ ਪਾ ਕੇ ਨਾ ਨਾ ਗੱਲ ਕਿਆ ਕਰੋ, ਸਿੱਧੀ ਸਾਨੂੰ ਗੱਲ ਇੱਕੋ ਵਾਰੀ ਦੱਸੋ ਵੀ ਅਸੀਂ ਵਾਰ-ਵਾਰ ਤੁਹਾਨੂੰ ਨਾ ਕਹੀਏ, ਫਿਰ ਅਸੀਂ ਵੀ ਆਪਣੇ ਇੱਕੋ ਵਾਰੀ।
ਨਹੀਂ ਦੇਖੋ ਦੇਖੋ ਇਹ ਹੁਣ ਸਾਡੇ ਵਿਚਾਰ ਹੈਗੇ, ਅਸੀਂ ਨਾਸਤਿਕ ਹੈਗੇ ਆ ਜਾਂ ਕਾਮਰੇਡ ਹੈਗੇ ਜਾਂ ਕੁਝ ਵੀ ਹੈਗੇ ਆ।
ਹਾਂਜੀ ਵੀਰੇ, ਮੇਰੀ ਗੱਲ ਸੁਣ, ਮੈਂ ਇੱਕ ਮਿੰਟ ਪਹਿਲਾਂ ਮੇਰੀ ਇੱਕ ਗੱਲ ਸੁਣ ਲੈ, ਤੂੰ ਕਹਤਾ ਨਾਸਤਿਕ ਆ।
ਅਸੀਂ ਨਹੀਂ, ਮੇਰੀ ਗੱਲ ਸੁਣੋ ਪਹਿਲੇ। ਹੁਣ ਅਸੀਂ ਜਿਹੜੇ ਸਾਡੇ ਵਿਚਾਰ ਹੁੰਦੇ ਹੈਗੇ ਅਸੀਂ ਮੂਹਰੇ ਰੱਖਦੇ ਹਾਂ, ਤੇ ਇਹ ਇਹ ਵਿਚਾਰ ਤੁਹਾਡੇ ਤੇ ਜਿਹੜੇ ਸਾਡੇ ਵਿਚਾਰ ਹੈਗੇ ਆ ਤੁਹਾਡੇ ਤੇ ਥੋਪੇ ਨਹੀਂ ਜਾਂਦੇ ਹੈਗੇ ਆ।
ਅੱਛਾ, ਮੇਰੀ ਗੱਲ ਸੁਣੋ ਇੱਕ ਮਿੰਟ।
ਤੁਸੀਂ ਮੰਨਦੇ ਹੋ ਤਦ ਵੀ ਸਹੀ ਹੈਗਾ ਆ, ਅਗਰ ਨਹੀਂ ਮੰਨਦੇ ਹੋ ਤਦ ਵੀ ਸਹੀ ਹੈਗਾ ਆ।
ਅੱਛਾ, ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣ ਲਓ।
ਹਾਂਜੀ
ਹੁਣ ਮੈਂ ਵਿਦੇਸ਼ ਦੇ ਵਿੱਚ ਰਹਿੰਦਾ, ਠੀਕ ਹੈ, ਮੈਂ ਇੱਥੇ ਹੁਣ ਇੰਡੀਆ ਆਇਆ ਹੋਇਆ।
ਹਾਂਜੀ
ਮੇਰੇ ਨਾਲ ਬੰਦੇ ਚਾਰ ਬੰਦੇ ਕੰਮ ਕਰਦੇ ਆ ਨਾਸਤਿਕ, ਠੀਕ ਹੈ ਜੀ।
ਹਾਂਜੀ,
ਉਹ ਬੰਦਿਆਂ ਦੀ ਸੋਚ ਤੁਹਾਡੇ ਨਾਲੋਂ ਕਈ ਗੁਣਾ ਉੱਚੀ ਆ। ਤੁਸੀਂ ਤਾਂ ਉਹਨਾਂ ਦੇ ਇੱਕ ਕਹਿੰਦੇ ਹੁੰਦੇ ਉਹਨਾਂ ਦੇ ਪੈਰਾਂ ਵਰਗੇ ਵੀ ਹੈ ਨਹੀਂ ਕਿ ਉਹ ਭਾਜੀ ਕਿਸੇ ਧਰਮ ਦੇ ਉੱਤੇ ਗਲਤ ਨਹੀਂ ਬੋਲਦੇ, ਕਿਸੇ ਤੇ ਕਿੰਤੂ ਨਹੀਂ ਕਰਦੇ, ਪਰੰਤੂ ਨਹੀਂ ਕਰਦੇ, ਆਪਣੀ ਮੌਜ ਦੇ ਵਿੱਚ ਖੁਸ਼ ਰਹਿੰਦੇ ਆ। ਉਹ ਕਹਿੰਦੇ ਜੇ ਤੁਹਾਡੇ ਲਈ ਰੱਬ ਹੈਗਾ ਤੁਸੀਂ ਮੰਨੋ, ਸਾਡੇ ਲਈ ਨਹੀਂ ਹੈਗਾ ਅਸੀਂ ਨਹੀਂ ਮੰਨਦੇ। ਉਹ ਕਦੀ ਕਿਸੇ ਦੀ ਗਲਤ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਸਹੀ ਕਿਹਾ ਤੁਸੀਂ।
ਹਾਂਜੀ, ਤੁਸੀਂ ਕੀ ਕਰਦੇ ਆ? ਕਦੀ ਤੁਸੀਂ ਅਰਦਾਸ ਬਾਰੇ ਗਲਤ ਬੋਲਣ ਲੱਗ ਜਾਂਦੇ ਆ, ਕਦੀ ਤੁਸੀਂ ਕਿਸੇ ਦਾ ਕਹਿੰਦੇ ਪਖੰਡ ਕਰਦਾ ਵਾ ਉਹ ਆ, ਕਦੀ ਲੰਗਰਾਂ ਤੇ ਬੋਲਣ ਲੱਗ ਜਾਂਦੇ ਆ। ਤੂੰ ਦੱਸ ਦੇ, ਇੱਕੋ ਮੇਰੀ ਗੱਲ ਸੁਣ, ਇੱਕੋ ਮਿੰਟ ਮੇਰੀ ਗੱਲ ਸੁਣੋ, ਇੱਕੋ ਮਿੰਟ ਮੇਰੀ ਗੱਲ ਸੁਣੋ,
ਨਹੀਂ ਦੇਖੋ, ਜਿਹੜੀ ਪਖੰਡਬਾਜ਼ੀ ਹੈਗੀ ਹੈ ਉਹਦੇ ਤੁਹਾਨੂੰ ਤੁਸੀਂ ਵੀ ਤਾਂ ਬੋਲਦੇ ਹੋਵੋਗੇ ਪਖੰਡਬਾਜ਼ੀ ਤੇ।
ਮੇਰੀ ਗੱਲ ਸੁਣ ਲਓ। ਹੁਣ ਮੈਂ ਖੁਦ ਬੋਲਦਾ ਪਖੰਡ ਤੇ ਬੋਲਦਾ, ਜਿੱਥੇ ਪਖੰਡ ਤੇ ਬੋਲਦਾ, ਪਰ ਜਿਹੜਾ ਤੁਸੀਂ ਬੋਲਦੇ ਆ, ਤੁਸੀਂ ਸਾਡੇ ਇਤਿਹਾਸ ਤੇ ਬੋਲਦੇ ਆ, ਕਦੀ ਗੁਰੂਆਂ ਦੇ ਕਿਸੇ ਸ਼ੰਕੇ ਕਰਦੇ ਆ, ਕਦੀ ਤੁਸੀਂ ਮਤਲਬ ਲੰਗਰਾਂ ਤੇ ਕਰਦੇ ਆ। ਮਤਲਬ ਜਿਹੜੇ ਸਾਡੇ ਗੁਰੂ ਸੀ ਲੰਗਰ ਚਲਾ ਕੇ ਉਹ ਗਲਤ ਕਰ ਗਏ।
ਨਹੀਂ, ਬਿਲਕੁਲ ਵੀ ਗਲਤ ਨਹੀਂ ਕਰ ਗਏ, ਪਰ ਜਿਹੜੀ ਪਰੰਪਰਾ ਚੱਲਦੀ ਹੈਗੀ ਹੈ ਉਹਦੇ ਅਸੀਂ ਹੱਕ ਵਿੱਚ ਨਹੀਂ ਹੈਗੇ ਆ।
ਫਿਰ
ਅਸੀਂ ਉਹਨੂੰ ਰੋਕਣ ਨਹੀਂ ਜਾਂਦੇ ਕਿਤੇ ਲੰਗਰ ਚੱਲਦਾ ਹੈ, ਅਸੀਂ ਉੱਥੇ ਅਸੀਂ ਵਿਚਾਰ ਰੱਖਦੇ ਹਾਂ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ ਆ।
ਅੱਜ ਤੱਕ ਅੱਜ ਤੱਕ ਨਹੀਂ ਨਹੀਂ ਜ਼ਿੰਦਗੀ 'ਚ ਲੰਗਰ ਨਹੀਂ ਛਕਿਆ ਤੁਸੀਂ? ਜ਼ਿੰਦਗੀ 'ਚ ਲੰਗਰ ਨਹੀਂ ਛਕਿਆ ਕਦੀ?
ਛਕਿਆ, ਬਹੁਤ ਵਾਰੀ ਛਕਿਆ।
ਫਿਰ ਉਸੇ ਦੇ ਲੰਗਰਾਂ ਤੇ ਬੋਲਣ ਦਾ ਤੁਹਾਡਾ ਕੀ ਫਰਜ਼ ਬਣਦਾ?
ਨਹੀਂ ਦੇਖੋ, ਪਰੰਪਰਾ ਚਲਾਈ ਹੈਗੀ ਹੈ, ਗੁਰੂਆਂ ਨੇ ਪਰੰਪਰਾ ਚਲਾਈ ਹੈਗੀ ਹੈ।
ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ, ਗੱਲ ਸੁਣੋ ਇੱਕ ਹੁਣ ਮੇਰੀ ਗੱਲਾਂ ਦੇ ਪਹਿਲਾਂ ਫੇਰ ਜਵਾਬ ਦੇ ਦਿਓ ਤੁਸੀਂ, ਇੱਕ ਮਿੰਟ ਮੇਰੇ ਸਵਾਲ ਬੋਲ ਕਰ ਲੈਣ ਦਿਓ।
ਹਾਂਜੀ,
ਅੱਜ ਤੱਕ ਕਦੇ ਕਦੇ ਤੁਸੀਂ ਗਰਮੀ ਦੇ ਵਿੱਚ ਆਉਂਦੇ ਹੋ, ਤੁਸੀਂ ਛਬੀਲ ਨਹੀਂ ਪੀਤੀ?
ਪੀਤੀ ਆ।
ਤੇ ਫਿਰ ਪੰਜਾਹ ਵਾਰੀ ਤੁਹਾਨੂੰ ਮੈਂ ਛਬੀਲ ਤੇ ਵੀ ਗਲਤ ਬੋਲਦਿਆਂ ਦੇਖ ਲਿਆ।
ਛਬੀਲ ਤੇ ਗਲਤ ਨਹੀਂ ਬੋਲਿਆ ਹੈਗਾ ਆ, ਉਹਦਾ ਵਿਰੋਧ ਕੀਤਾ, ਉਹਦਾ ਇੱਕ ਵਿਚਾਰਧਾਰਕ ਵਿਰੋਧ ਕਰਦੇ ਹਾਂ ਅਸੀਂ, ਅਸੀਂ ਇਹਨੂੰ ਸਹੀ ਨਹੀਂ ਮੰਨਦੇ ਆ।
ਕਿਹੜੀ ਗੱਲੋਂ ਕਰਦੇ ਹੋ? ਕਿਹੜੀ ਗੱਲੋਂ? ਜੇ ਤੈਨੂੰ ਕੱਲ ਨੂੰ ਕਿਤੇ ਧਿਆਏ ਨੂੰ, ਨਹੀਂ ਮੇਰੀ ਗੱਲ ਸੁਣੋ, ਜੇ ਤੁਹਾਨੂੰ ਧਿਆਏ ਨੂੰ ਕਿਸੇ ਦੇ ਮੂੰਹ 'ਚ ਪਾਣੀ ਪਾ ਦਿੰਦੇ ਆ ਤੇ ਗਲਤ ਆ ਉਹ?
ਇਹ ਸਿੱਖੀ ਸਿੱਖੀ ਵਜੋਂ ਹੀ ਸਿੱਖੀ ਵਜੋਂ ਹੀ ਇਹ
ਉਹ ਸਾਡੇ ਤਾਂ ਗੁਰੂ ਇਹ ਸਿਖਾ ਗਏ ਵੀ ਦੁਸ਼ਮਣ ਦੇ ਵੀ ਮੂੰਹ 'ਚ ਪਾਣੀ ਪਾਉਣਾ ਵਾ, ਭਾਵੇਂ ਲੜਾਈ ਹੁੰਦੀ ਹੋਵੇ।
ਬਿਲਕੁਲ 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 ਹਾਂ, ਲੋੜਵੰਦ ਦੀ ਸੇਵਾ ਕਰਨੀ ਹੈਗੀ ਹੈ, ਲੋੜਵੰਦ ਦੀ।
ਹੈਂ,
ਹੁਣ ਇਹ ਜਿਹੜੇ ਛਬੀਲ ਦੀ ਹੈਗੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਪਰੰਪਰਾ ਚੱਲ ਪਈ ਹੋਈ ਹੈ ਇੱਕ ਤਰ੍ਹਾਂ ਦੀ?
ਬਿਲਕੁਲ। ਅੱਛਾ ਨਹੀਂ, ਅੱਛਾ ਫਿਰ ਦੂਜੀ ਗੱਲ ਚੱਲੋ, ਇਹ ਵੀ ਤੁਸੀਂ ਪਾਸੇ ਛੱਡ ਦਿਓ। ਫਿਰ ਮੈਂ ਇੱਕ ਤੁਹਾਡੀ ਰਾਤੀ ਤੁਸੀਂ ਜੋ ਅਰਦਾਸ ਦੇ ਬਾਰੇ ਬੋਲਿਆ, ਇਹ ਤੋਂ ਪਹਿਲਾਂ ਵੀ ਤੁਸੀਂ ਗੁਰੂ ਇਤਿਹਾਸ ਤੇ ਕਈ ਜਗ੍ਹਾ ਇੱਥੋਂ ਤੱਕ ਤੂੰ ਜਿਹੜਾ ਬੋਲਿਆ ਸੀਗਾ ਪੰਜਾ ਸਾਹਿਬ ਦੇ ਉੱਤੇ, ਜਿਹੜਾ ਵੀ ਕਹਿੰਦਾ ਵੀ ਉਂਗਲ ਲਾ ਕੇ ਵੀ ਰੋਕ ਦੇਣਾ ਸੀ ਜਾਂ ਮੈਂ ਦੂਰੋਂ ਵੀ ਰੋਕ ਦੇਣਾ ਸੀ, ਫਿਰ ਇਹਨਾਂ ਨੇ ਮੰਨਣਾ ਸੀ। ਮਤਲਬ ਕਿ ਸਾਡੇ ਗੁਰੂਆਂ ਦੇ ਜਿਹੜੇ ਇਤਿਹਾਸ ਆ ਗਲਤ ਵੀ ਤੁਸੀਂ ਅੱਜ ਕੱਲ ਅੱਜ ਕੱਲ ਜਿਹੜੇ ਉੱਠੇ ਜਵਾਕ ਆ ਸਿਆਣੇ ਹੋ ਗਏ।
ਨਹੀਂ, ਇਹ ਚਮਤਕਾਰ ਜਿਹੜਾ ਹੈਗਾ ਇਹ ਤਾਂ ਸਿੱਖੀ ਮੁੱਢ ਤੋਂ ਨਕਾਰਦੀ ਆਈ ਹੈਗੀ।
ਅੱਛਾ ਜੀ, ਫਿਰ ਬਾਬਾ ਦੀਪ ਸਿੰਘ ਜੀ, ਮੇਰੀ ਗੱਲ ਸੁਣੋ, ਬਾਬਾ ਦੀਪ ਸਿੰਘ ਜੀ ਦੇ ਜਿਹੜਾ ਸੀਸ ਸਿਰ ਤੇ ਰੱਖਿਆ ਉਹ ਵੀ ਗਲਤ ਸੀ?
ਪੰਜਾ ਸਾਹਿਬ ਦਾ ਅਹ ਇੱਕ ਕਹਾਵਤ ਹੈਗੀ ਹੈ, ਸੀਸ ਤਲੀ ਤੇ ਧਰ ਕੇ ਲੜਦਾ।
ਉਹ ਤੋਂ ਬਾਅਦ ਬਣੀ ਆ, ਉਹ ਤੋਂ ਬਾਅਦ ਬਣੀ।
ਇਹਦਾ ਇਹਦਾ ਮਤਲਬ ਇਹਦਾ ਮਤਲਬ ਪਤਾ ਕੀ ਹੁੰਦਾ ਹੈ?
ਮੇਰੀ ਗੱਲ ਸੁਣ ਲਓ, ਇਹ ਕਹਾਵਤਾਂ ਇਹ ਕਹਾਵਤਾਂ ਉਹ ਤੋਂ ਬਾਅਦ ਬਣੀ ਆ, ਠੀਕ ਹੈ, ਇਹ ਕਹਾਵਤਾਂ ਉਹ ਤੋਂ ਬਾਅਦ ਬਣੀ ਆ।
ਬਹਾਦਰੀ ਨਾਲ ਲੜਨਾ। ਨਹੀਂ, ਮੈਨੂੰ ਨਹੀਂ ਪਤਾ ਉਹ ਤੋਂ ਬਾਅਦ ਬਣੀ ਹੈਗੀ ਜਾਂ ਪਹਿਲੇ ਬਣੀ ਹੈਗੀ, ਪਰ ਇਸ ਕਹਾਵਤ ਦਾ ਮਤਲਬ ਆਹੀ ਹੈ ਕਿ ਬਹੁਤ ਬਹਾਦਰੀ ਨਾਲ ਲੜਨਾ।
ਦੂਜੀ ਮੈਂ
ਔਰ ਬਾਬਾ ਦੀਪ ਸਿੰਘ ਦੀ ਬਹਾਦਰੀ ਨੂੰ ਅਸੀਂ ਮੰਨਦੇ ਹਾਂ ਕਿ ਉਹ ਵਾਕਈ ਬਹਾਦਰੀ ਨਾਲ ਲੜੇ ਹੈਗੇ ਆ।
ਅੱਛਾ ਅੱਛਾ ਜੀ, ਬਾਣੀ 'ਚ ਜੇ ਸ਼ਕਤੀ ਹੈ ਨਹੀਂ ਸੀ, ਬਾਣੀ 'ਚ ਸ਼ਕਤੀਆਂ ਹੈ ਨਹੀਂ ਸੀ, ਤੇ ਜਿਹੜੇ ਅੱਜ ਅੱਜ ਤੁਸੀਂ ਮੇਰੀ ਗੱਲ ਸੁਣ ਲਓ, ਇੱਕ ਆਪਣਾ ਪੋਟਾ ਵੀ ਚੀਰ ਕੇ ਦਿਖਾ ਸਕਦੇ ਹੋ?
ਹਾਂਜੀ ਤੇ ਹਾਂਜੀ ਹਾਂਜੀ
ਆਪਣਾ ਪੋਟਾ ਵੀ ਚੀਰ ਕੇ ਦਿਖਾ ਸਕਦੇ? ਜੇ ਬਾਣੀਆਂ 'ਚ ਸ਼ਕਤੀ ਨਹੀਂ ਹੈਗੀ ਤੇ ਪੋਟਾ ਵੀ ਚੀਰ ਕੇ ਦਿਖਾ ਸਕਦੇ ਹੋ ਤੁਸੀਂ?
ਦੇਖੋ, ਜਿਹੜੀ ਬਾਣੀ ਬਾਣੀ ਦੀ ਸ਼ਕਤੀ ਹੈਗੀ ਹੈ, ਇੱਥੇ ਆਪਣੇ ਮਤਭੇਦ ਪੈਦਾ ਹੋ ਜਾਂਦੇ ਹੈਗੇ ਆ।
ਨਹੀਂ ਨਹੀਂ,
ਬਾਣੀ ਨੂੰ ਅਸੀਂ ਪੜ੍ਹਦੇ ਹੈਗੇ ਆ ਤੇ ਉਹਨੂੰ ਪੜ੍ਹ ਕੇ ਉਹਨੂੰ ਅਮਲ ਕਰਨ ਲਈ ਅਸੀਂ ਜ਼ਿੰਦਗੀ ਦੇ ਅਨੁਸਾਰ ਅਸੀਂ ਉਹਨੂੰ ਅਮਲ ਕਰਨ ਲਈ ਮੰਨਦੇ ਹੈਗੇ ਆ, ਤੇ ਉੱਥੇ ਜਿੱਥੇ ਅਸੀਂ ਸਹਿਮਤ ਹੋਈਏ ਮੰਨਦੇ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਬਾਣੀ 'ਚ ਗਣਿਆ।
ਹੁਣ ਅਗਰ ਅਸੀਂ ਉਹਨੂੰ ਕਹੀਏ ਕਿ ਇਹਦੇ ਵਿੱਚ ਸ਼ਕਤੀ ਹੈਗੀ ਹੈ, ਸ਼ਕਤੀ ਹੈਗੀ ਹੈ, ਤਾਂ ਏਦਾਂ ਦੀ ਸ਼ਕਤੀ ਨੂੰ ਤਾਂ ਸਿੱਖੀ ਮੁੱਢ ਤੋਂ ਨਕਾਰਦੀ ਆਈ ਹੈਗੀ ਹੈ।
ਅੱਛਾ ਚੱਲ ਤੁਸੀਂ, ਅੱਛਾ ਚਲੋ ਉਹ ਵੀ ਗੱਲਾਂ ਛੱਡ ਦਿਓ, ਉਹ ਵੀ ਤੁਸੀਂ ਤੁਹਾਡੇ ਵੱਸ ਦੇ ਬਾਹਰ ਦੀਆਂ ਗੱਲਾਂ ਨਾਸਤਿਕਾਂ ਦੇ ਜਾਂ ਨਾਸਤਿਕਾਂ ਦੇ ਨਹੀਂ, ਇਹ ਕਾਮਰੇਟਾਂ ਦੀਆਂ। ਤੁਸੀਂ ਦੱਸੋ ਵੀ ਤੁਸੀਂ ਫਜ਼ੂਲ ਖਰਚੀ ਤੇ ਕਹਿੰਦੇ ਕਿ ਲੰਗਰਾਂ ਤੇ ਫਜ਼ੂਲ ਖਰਚੀ ਹੁੰਦੀ ਆ, ਫਲਾਣੇ ਤੇ ਆਹ ਹੁੰਦੀ, ਠੀਕ ਹੈ ਜੀ, ਲੋੜਵੰਦ ਦੇ ਕੰਮ ਆਉਣੇ ਚਾਹੀਦੇ ਆ, ਠੀਕ ਹੈ ਜੀ, ਹਨਾ?
ਅਹ ਫਜ਼ੂਲ ਜਿਹੜੀ ਫਜ਼ੂਲ ਖਰਚੀ ਵਾਲੀ ਗੱਲ ਹੈਗੀ ਹੈ, ਇਹ ਦੋ ਨੰਬਰ ਤੇ ਹੈਗੀ ਹੈ, ਪਹਿਲੇ ਨੰਬਰ ਤੇ ਹੈਗੀ ਹੈ ਪਰੰਪਰਾ।
ਨਹੀਂ ਨਹੀਂ, ਅੱਛਾ ਚਲੋ ਪਰੰਪਰਾ, ਮੈਂ ਜੇ ਕੋਈ ਪਰੰਪਰਾ ਵਾ ਤੇ ਫਿਰ ਵਿਆਹ ਕਰਾਉਣ ਦੀ ਪਰੰਪਰਾ ਤੁਸੀਂ ਵਿਆਹ ਕਰਨਾ ਛੱਡ ਦਿਓ
ਹਾਂਜੀ, ਨਹੀਂ ਬਿਲਕੁਲ ਨਹੀਂ, ਉਹਦੀ ਲੋੜ ਹੈਗੀ ਹੈ, ਉਹਦੀ ਲੋੜ ਹੈਗੀ ਹੈ।
ਫਿਰ। ਨਹੀਂ ਮੇਰੀ ਗੱਲ ਸੁਣੋ, ਨਹੀਂ ਨਹੀਂ ਫਿਰ ਬੱਚੇ ਜੰਮਣ ਦੀ ਵੀ ਪਰੰਪਰਾ ਚੱਲੀ ਆਉਂਦੀ ਹੈ, ਬੱਚੇ ਜੰਮਣੇ ਬੰਦ ਕਰ ਦਿਓ।
ਨਹੀਂ, ਉਹ ਤੇ ਲੋੜ ਹੈਗੀ ਹੈ, ਸਮਾਜ ਦੀ ਲੋੜ ਹੈਗੀ ਹੈ। ਉਹ ਤੇ ਸਿੱਖ ਸਿਰਫ ਸਿੱਖ ਧਰਮ ਵਿੱਚ ਨਹੀਂ, ਉਹ ਈਸਾਈ ਧਰਮ ਵਿੱਚ ਵੀ ਹੈ, ਹਿੰਦੂ ਧਰਮ ਵਿੱਚ ਵੀ ਹੈਗਾ ਆ, ਸਭ ਕਾਸੇ ਵਿੱਚ ਹੈਗਾ ਆ।
ਤੇ ਪਾਣੀ ਦੀ ਪਾਣੀ ਦੀ ਲੋੜ ਨਹੀਂ ਹੈਗੀ ਤੁਹਾਨੂੰ? ਪਾਣੀ ਦੀ ਲੋੜ ਹੈ ਨਹੀਂ? ਤੇ ਤੁਹਾਡੀ ਜ਼ਬਾਨ ਸਿਰਫ ਸਿੱਖਾਂ ਤੇ ਕਿਉਂ ਉੱਠਦੀ ਹੈ ਫਿਰ?
ਕਿਉਂ ਬਾਕੀਆਂ ਤੇ ਵੀ ਉੱਠਦੀ ਹੈਗੀ ਹੈ, ਹੁਣ ਤੁਸੀਂ ਉੱਥੋਂ ਤੱਕ ਨਹੀਂ ਪੁੱਜਦੇ ਹੋ।
ਕਿੱਥੇ ਆ? ਮੈਂ ਤਾਂ ਕਿੱਥੇ, ਮੈਂ ਤੇਰੀਆਂ ਸਾਰੀਆਂ ਪੋਸਟਾਂ ਪੜ੍ਹਦਾ ਵਾਂ, ਮੈਂ ਸਾਰਾ ਕੁਝ ਵੇਖਦਾ। ਮੈਂ ਜਿੱਦਣ ਤੂੰ ਗਲਤ ਹੋਵੇਂ ਮੈਂ ਉਦੋਂ ਤੈਨੂੰ ਫੋਨ ਕਰਦਾ, ਪਹਿਲਾਂ ਵੀ ਦੋ ਵਾਰੀ ਕੀਤਾ। ਫੇਰ ਦੂਜੀ ਗੱਲ, ਮੇਰੀ ਗੱਲ ਸੁਣੋ।
ਨਹੀਂ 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 ਤੁਸੀਂ, ਹਾਂਜੀ
ਹਾਂਜੀ, ਤੁਸੀਂ ਕਹਿੰਦੇ ਵੀ ਜਿਹੜਾ ਵਾਧੂ ਪੈਸਾ ਖਰਚ ਨਹੀਂ ਹੋਣਾ ਚਾਹੀਦਾ, ਵੀ ਉਹ ਕਿਸੇ ਦੇ ਕੰਮ ਆਉਣਾ ਚਾਹੀਦਾ ਗਰੀਬ ਦੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜਿਹੜਾ ਤੁਹਾਡਾ ਲੈ ਲੈਣਾ ਮੇਰੇ ਖਿਆਲ ਨਾਲ ਉਹਦੇ ਤੇ ਹਰ ਸਾਲ ਉਹਦੀ ਤੁਸੀਂ ਲਾਸ਼ ਸਾਂਭ ਕੇ ਰੱਖੀ ਆ, ਤੇ ਉਹਦੇ ਕਰੋੜ ਤੋਂ ਉੱਪਰ ਜਿਹੜਾ ਖਰਚਾ ਹਰ ਸਾਲ ਆਉਂਦਾ, ਤੇ ਉਹ ਕਿਹੜੇ ਖਾਤੇ ਜਾ ਰਿਹਾ?
ਹਾਂ ਹਾਂ ਉਹਦੇ ਹੱਕ ਵਿੱਚ ਤੁਸੀਂ ਦੱਸੋ ਮੈਂ ਕਿੱਥੇ ਲਿਖਿਆ ਹੈਗਾ ਇਸ ਮਾਮਲੇ ਤੇ?
ਤੇ ਫੇਰ ਤੁਸੀਂ ਨਹੀਂ, ਤੇ ਫਿਰ ਉਹਦੇ ਤੁਸੀਂ ਜਿਹੜੇ ਉਹਦੇ ਮਤਲਬ ਤੁਸੀਂ ਜਿਹੜੀਆਂ ਪੜ੍ਹੀ ਆਉਂਦੇ ਉਹਦੀਆਂ ਜੋ ਵੀ ਸਾਰਾ ਕੁਝ, ਅੱਜ ਤੁਸੀਂ ਕਹਿੰਦੇ ਵੀ ਬੁੱਤ ਨਹੀਂ ਪੂਜਣੇ ਜਾਂ ਬੁੱਤ ਨਹੀਂ ਖੜੇ ਕਰਨੇ, ਹਨਾ, ਠੀਕ ਹੈ।
ਹਾਂਜੀ।
ਸਭ ਤੋਂ ਵੱਡੇ ਤੁਸੀਂ ਕਾਮਰੇਟਾਂ ਦੇ ਬੁੱਤ ਖੜੇ ਕਰੀ ਬੈਠੇ ਆ, ਤਾਂ ਤੁਹਾਡੇ ਜਿਹੜੇ ਵੱਡੇ ਵਡੇਰੇ ਆ।
ਤੇ ਨਹੀਂ, ਮੈਂ ਮੈਂ ਇਹਦੇ ਨਾਲ ਸਹਿਮਤ ਹੋਵਾਂ ਜਾਂ ਨਹੀਂ ਸਹਿਮਤ ਹੋਵਾਂ, ਚਲੋ ਮੈਂ ਮੰਨ ਲੈਂਦਾ ਹਾਂ ਕਿ ਸਹਿਮਤ ਹੁੰਦਾ ਆ, ਤੁਸੀਂ ਮੇਰੇ ਨਾਲ ਅਸਹਿਮਤੀ ਜਤਾਉਂਦੇ ਹੋ, ਮੈਂ ਤੁਹਾਡਾ ਸਵਾਗਤ ਕਰਦਾ ਹਾਂ ਕਿ ਤੁਸੀਂ ਠੀਕ ਹੈ, ਤੁਸੀਂ ਆਪਣੀ ਜਗ੍ਹਾ ਸਹੀ ਹੋ ਸਕਦੇ ਹੋ, ਮੈਂ ਆਪਣੀ ਜਗ੍ਹਾ ਸਹੀ ਹੋ ਸਕਦਾ ਹਾਂ।
ਹਾਂ ਹਾਂ, ਨਹੀਂ ਚਲੋ ਆਪਾਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਕੋਈ ਗਲਤ ਸ਼ਬਦਾਵਲੀ ਵਰਤ ਕੇ ਗੱਲ ਨਹੀਂ ਕਰ ਰਿਹਾ, ਸਿਰਫ ਵਿਚਾਰਾਂ ਨਾਲ ਗੱਲ ਕਰ ਰਿਹਾ।
ਤੇ ਇੱਥੇ ਜਿੱਥੇ ਮੈਂ ਜਿੱਥੇ ਮੈਂ ਅਸਹਿਮ ਜਿੱਥੇ ਅਸੀਂ ਅਸਹਿਮਤੀ ਜਤਾਉਂਦੇ ਹੈਗੇ ਆ, ਤਾਂ ਉੱਥੇ ਉੱਥੇ ਤੁਹਾਨੂੰ ਇਹਦੇ ਵਿੱਚ ਆਪਣਾ ਭੜਕਣ ਦੀ ਬਜਾਏ ਤੁਹਾਨੂੰ ਉਹਦਾ ਉਹ ਕਰਨਾ ਚਾਹੀਦਾ, ਸਵੀਕਾਰ ਕਰਨਾ ਚਾਹੀਦਾ ਆ ਕਿ ਹਾਂ ਸਾਨੂੰ ਸਾਨੂੰ ਆਪਣੇ ਵਿਚਾਰ ਰੱਖਣ ਦੀ ਜਿਹੜੀ ਹੈਗੀ ਆ ਆਜ਼ਾਦੀ ਹੈਗੀ ਆ।
ਮੇਰੀ ਗੱਲ ਸੁਣੋ, ਜੇ ਤੁਸੀਂ ਜੇ ਜੇ ਤੁਸੀਂ ਪਖੰਡ ਤੇ ਬੋਲਦੇ ਹੋ ਤੇ ਮੈਂ ਉੱਥੇ ਤੁਹਾਨੂੰ ਇਹ ਕਹਿੰਦਾ ਵੀ ਸਗੋਂ ਵਧੀਆ ਗੱਲ ਆ। ਜੇ ਤੁਸੀਂ ਰਾਜਨੀਤੀ ਦੇ ਵਿੱਚ ਕਿਸੇ ਰਾਜਨੀਤਿਕ ਦੀ ਲੀਡਰ ਦੀ ਤੁਸੀਂ ਬੇਇੱਜ਼ਤੀ ਕੀਤੀ ਹੈ ਨਾ, ਮੈਂ ਉਹ ਪੋਸਟਾਂ ਤੁਹਾਡੀਆਂ ਸ਼ੇਅਰ ਵੀ ਕੀਤੀਆਂ ਜਦੋਂ ਤੁਸੀਂ ਕਿਹਾ ਸੀ ਕਿ ਫਲਾਣੇ ਨੇ, ਚਲੋ ਰਾਜਨੀਤੀ ਜਦੋਂ ਇੱਕ ਉਹ ਸੁਖਬੀਰ ਬਾਦਲ ਤੇ ਵੀ ਥੋੜੀ ਜਿਹੀ ਲੱਗਦੀ ਸੀ ਜਿਹੜੀ ਉਹ ਕੜੂਕੇ ਕੜਕੇ ਵਾਲੇ, ਠੀਕ ਹੈ, ਜਿਹੜੀ ਚੀਜ਼ ਚੰਗੀ ਉਹਦੀ ਚੰਗੀ ਦੀ ਮੈਂ ਸਲਾਹੁਤਾ ਕਰਦਾ।
ਹਾਂ ਚਲੋ ਜਿਹੜੀ ਵੀ ਹੈਗੀਆਂ ਨੇ
ਪਰ ਜਦੋਂ ਤੁਸੀਂ ਬੋਲ ਪੈਂਦੇ ਅਰਦਾਸ ਤੇ ਹੀ ਬੋਲ ਪੈਂਦੇ ਆ, ਕਦੀ ਤੁਸੀਂ ਮਤਲਬ ਜਿਹੜੇ ਇੱਕ ਉਹ ਪਿੱਛੇ ਜੇ ਬੋਲਿਆ ਸੀਗਾ, ਜਿਹੜਾ ਤੁਸੀਂ ਬੋਲਿਆ ਸੀ ਇਹਨਾਂ ਨੂੰ ਮਤਲਬ ਕੀ ਲਿਖਿਆ ਸੀ, ਉਹ ਬਲੌਕ ਕਰਕੇ ਕੁਛ ਇਸ ਤਰ੍ਹਾਂ ਦੇ ਕੁਛ ਸਾਰਾ ਕੁਛ ਲਿਖਿਆ ਸੀ, ਮੈਨੂੰ ਨਹੀਂ ਪਤਾ ਵੀ ਜਿਹੜਾ ਤੁਹਾਨੂੰ ਫੇਰ ਜਿਹੜੇ ਦੇਖੋ ਜੇ ਕੋਈ ਤੁਹਾਡੇ ਬਾਰੇ ਗਲਤ ਬੋਲਦਾ ਉਹਨੂੰ ਦੇਖੋ, ਤੁਸੀਂ ਗੁਰੂਆਂ ਨੂੰ ਵਿੱਚ ਲੈ ਕੇ ਰੁਕ ਜਾ ਤੁਰ ਜਾਂਦੇ ਆ, ਕਦੀ ਅਰਦਾਸ ਵਿੱਚ ਲੈ ਕੇ
ਨਹੀਂ, ਇਹਦੇ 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 ਵਿੱਚ ਤੇ ਸਿਰਫ ਭਿੰਡਰਾਂ ਵਾਲੇ ਨੂੰ ਲਿਖਿਆ ਹੈਗਾ ਆ ਮੈਂ, ਕਿਉਂਕਿ ਭਿੰਡਰਾਂ ਵਾਲੇ ਦੀ ਗੱਲ ਤੋਂ ਵਿਵਾਦ ਪੈਦਾ ਹੋਇਆ ਆ।
ਕਿਹੜੀ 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 ਗੱਲ ਤੋਂ ਭਿੰਡਰਾਂਵਾਲੇ ਤੋਂ ਹੋਇਆ?
ਉਹ ਉਹ
ਮੇਰੀ ਗੱਲ ਸੁਣੋ ਹੁਣ, ਭਿੰਡਰਾਂਵਾਲਾ ਕਿੱਥੇ ਗਲਤ ਆ?
ਹਾਂਜੀ,
ਇੱਕ ਥਾਂ ਗਲਤ ਸਾਬਤ ਕਰ ਦੋ ਕਿ ਭਿੰਡਰਾਂਵਾਲਾ ਗਲਤ ਸੀ। ਕੀ ਖਾਲਿਸਤਾਨ ਸਾਡਾ ਖਾਲਿਸਤਾਨ ਖਾਲਿਸਤਾਨ ਮੇਰੀ ਗੱਲ ਸੁਣ, ਖਾਲਿਸਤਾਨ ਸਾਡਾ ਹੱਕ ਹੈ ਨਹੀਂ?
ਨਹੀਂ ਉਹ ਤਾਂ ਅਸੀਂ ਦੇਖੋ ਉਹ, ਹਾਂਜੀ
ਖਾਲਿਸਤਾਨ ਸਾਡਾ ਹੱਕ ਹੈ ਨਹੀਂ?
ਤੁਹਾਡਾ ਹੱਕ ਹੈਗਾ ਹੈ, ਤੁਸੀਂ ਤੁਸੀਂ ਵੀ ਆਵਾਜ਼ ਉਠਾ ਸਕਦੇ ਹੋ, ਅਸੀਂ ਉਹਦਾ ਵਿਰੋਧ ਨਹੀਂ ਕਰਦੇ।
ਮੇਰੀ ਗੱਲ ਸੁਣ ਲਓ, ਮੇਰੀ ਮੇਰੀ ਗੱਲ ਸੁਣ ਲਓ। ਨਹੀਂ ਆਵਾਜ਼ ਨਹੀਂ ਉਠਾ ਸਕਦੇ ਤੁਸੀਂ।
ਹਾਂਜੀ,
ਪਿਛੋਕੜ 'ਚ ਦੇਖੋ ਖਾਲਸਾ ਰਾਜ ਵੱਖਰਾ ਰਾਜ ਸੀਗਾ ਕਿ ਨਹੀਂ ਨਹੀਂ ਸੀਗਾ?
ਨਹੀਂ ਪਿਛੋਕੜ ਵਿੱਚ ਤਾਂ ਬਹੁਤ ਕੁਝ ਸੀਗਾ,
ਫਿਰ ਮੇਰੀ ਗੱਲ ਸੁਣ ਲਓ ਹੁਣ, ਨਾਨਕ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਹੈ ਪੜ੍ਹਿਆ?
ਨਹੀਂ ਪੜ੍ਹਿਆ ਮੈਂ।
ਤੇ ਫਿਰ ਬੋਲਣ ਕਾਹਤੋਂ ਬਹਿ ਜਾਂਦੇ ਤੁਸੀਂ? ਅਨੰਦਪੁਰ ਸਾਹਿਬ ਦਾ ਮਤਾ
ਮੈਂ ਅਨੰਦਪੁਰ ਸਾਹਿਬ ਦੇ ਮਤੇ ਤੇ ਬੋਲੇ ਹੀ ਨਹੀਂ ਕੁਝ ਵੀ,
ਤੇ ਸੰਤ ਭਿੰਡਰਾਂਵਾਲਾ ਤਾਂ ਪਹਿਰਾ ਹੀ ਅਨੰਦਪੁਰ ਸਾਹਿਬ ਦੇ ਮਤੇ ਦਿੰਦਾ ਸੀ।
ਤੇ ਮੈਨੂੰ ਨਹੀਂ ਪਤਾ ਕਿ ਉਹ ਕਿਸ ਤੇ ਪਹਿਰਾ ਦਿੰਦਾ ਸੀ। ਮੈਂ ਮੈਨੂੰ ਜਿੱਥੇ ਲੱਗਿਆ ਹੈਗਾ ਕਿ ਉੱਥੇ ਗਲਤ ਹੈਗਾ ਆ ਉਹ,
ਮੇਰੀ ਗੱਲ ਸੁਣ ਲਓ ਹੁਣ, ਹੁਣ ਮੇਰੀ ਗੱਲ ਸੁਣ ਲਓ, ਉਹਦੇ ਵਿੱਚ ਹੁਣ ਦੇਖੋ, ਉਹਦੇ ਵਿੱਚ ਦੇਖੋ, ਉਹਦੇ ਵਿੱਚ ਤੈਨੂੰ ਮੈਂ ਦੱਸਦਾ ਮੰਗਾਂ ਜਿਹੜੀਆਂ ਮੇਨ ਮੇਨ, ਠੀਕ ਹੈ ਜੀ। ਇੱਕ ਤਾਂ ਮੇਰੀ ਗੱਲ ਸੁਣ ਲਓ, ਪੜ੍ਹ ਲਓਗੇ ਮੈਂ ਤੁਹਾਨੂੰ ਦੱਸ ਦਵਾਂ।
ਨਹੀਂ ਉਹ ਤੇ ਚਲੋ ਕੋਈ ਗੱਲ ਨਹੀਂ, ਮੈਂ ਪੜ੍ਹ ਵੀ ਲਵਾਂਗਾ, ਹੋ ਸਕਦਾ ਮੈਨੂੰ ਤੁਹਾਡੇ ਦੱਸਣ ਤੁਹਾਡੇ ਦੱਸੇ ਹੋਏ ਤੇ ਮੈਂ ਯਕੀਨ ਨਾ ਹੋਵੇ ਜਾਂ ਕੀ ਹੈਗਾ ਆ, ਜਾਂ ਤੁਹਾਨੂੰ ਵੀ ਪੂਰਾ ਪਤਾ ਨਾ ਹੋਵੇ।
ਨਹੀਂ ਨਹੀਂ ਉਹ ਤਾਂ ਨਹੀਂ ਨਹੀਂ ਉਹ ਮੈਂ ਤੁਹਾਨੂੰ ਪੀਡੀ ਤੁਹਾਨੂੰ ਤੁਹਾਨੂੰ ਕਿਤਾਬ ਦਾ ਪੂਰੀ ਦਾ ਲਿੰਕ ਭੇਜ ਦੂੰਗਾ, ਤੁਸੀਂ ਪੜ੍ਹ ਲਿਓ। ਪਰ ਮੈਂ ਤੁਹਾਨੂੰ ਅੱਜ ਮੇਨ ਗੱਲਾਂ ਦੱਸਣ ਲੱਗਾ। ਇੱਕ, ਪੰਜਾਬ ਦੇ ਪਾਣੀਆਂ ਤੇ ਸਿਰਫ ਪੰਜਾਬ ਦਾ ਹੱਕ ਹੋਣਾ ਚਾਹੀਦਾ, ਉਹਨਾਂ ਨੂੰ ਮਰਜ਼ੀ ਹੋਣੀ ਚਾਹੀਦੀ ਉਹ ਕਿਹਨੂੰ ਦੇਣਾ ਕਿਹਨੂੰ ਨਹੀਂ ਦੇਣਾ। ਦੂਜੀ ਗੱਲ, ਸਿੱਖਾਂ ਨੂੰ ਇੱਕ ਵੱਖਰੀ ਜਿਹੜੀ ਆ ਕੇਸਾਧਾਰੀ ਹਿੰਦੂ।
ਨਹੀਂ, ਦੇਖੋ, ਹੁਣ ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ, ਬੇਸ਼ੱਕ ਮੈਂ ਇਸ ਹੱਕ ਵਿੱਚ ਹੈਗਾ ਆ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੀ ਹੱਕ ਹੈਗਾ ਆ।
ਹਾਂ ਹਾਂ ਅੱਛਾ,
ਜੇ ਕੱਲ ਨੂੰ ਕੋਈ ਕੋਈ ਪੰਜਾਬ ਵਿੱਚ ਹੀ ਉੱਠ ਕੇ ਕਹਿੰਦਾ ਨਹੀਂ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ ਆ, ਇਹ ਹਰਿਆਣੇ ਦਾ ਵੀ ਹੱਕ ਹੈਗਾ ਆ, ਤਾਂ ਅਸੀਂ ਉਹਦੇ ਘਰ ਤੱਕ ਉਹਨੂੰ ਮਾਰਨ ਤਾਂ ਨਹੀਂ ਜਾਵਾਂਗੇ, ਉਹਨੂੰ ਗਾਲਾਂ ਤਾਂ ਨਹੀਂ ਕੱਢਾਂਗੇ।
ਮੈਂ ਤਾਂ ਕਹਿੰਦਾ ਨਹੀਂ ਇਸ ਗੱਲ ਤੇ ਮਾਰਨ ਜਾਓ, ਮੈਂ ਤਾਂ ਇਸ ਗੱਲ ਤੇ ਕਹਿੰਦਾ ਵੀ ਜੇ ਸਾਡੇ ਗੁਰੂਆਂ ਤੇ ਕੋਈ ਬੋਲਦਾ, ਸਾਡੇ ਗੁਰੂਆਂ ਦੇ ਅਰਦਾਸ ਤੇ ਕੋਈ ਬੋਲਦਾ।
ਹਾਂ,
ਹੁਣ ਦਰਸ਼ਨ ਜਿਹੜਾ ਵਾ, ਦਰਸ਼ਨ ਰੋਜ਼ ਜਿਹੜਾ ਰਾਗੀ ਆ ਮਿਸ਼ਨਰੀ, ਉਹਨੇ ਅਰਦਾਸ ਤੇ ਬੋਲਿਆ ਸੀ, ਗੁਰਦੁਆਰੇ ਜਾ ਕੇ ਉਹਦੇ ਕੋਲ ਮਾਫੀ ਮੰਗਾ ਕੇ ਆਏ।
ਹੂੰ ਹੂੰ
ਸਾਰੇ ਗੁਰਦੁਆਰੇ ਕਮੇਟੀ ਨੇ ਉੱਥੇ ਤੱਕ ਲਿਖ ਕੇ ਦਿੱਤਾ ਕਿ ਇਹ ਮਿਸ਼ਨਰੀ ਦਾ ਇੱਥੇ ਦੀਵਾਨ ਨਹੀਂ ਲੱਗਣ ਦਊਗਾ।
ਹੁਣ ਦੇਖੋ ਦੇਖੋ ਜਿਹੜੀ ਅਰਦਾਸ ਅਰਦਾਸ ਦੀ ਗੱਲ ਹੈਗੀ ਹੈ ਤੇ ਦੇਖੋ,
ਮੇਰੀ ਗੱਲ ਸੁਣੋ, ਦੇਖੋ ਮੇਰੀ ਗੱਲ ਸੁਣ ਲਓ ਹੁਣ ਅੱਜ ਮੇਰੀ ਗੱਲ ਸੁਣ ਲਓ, ਪਹਿਲਾਂ ਮੇਰੀਆਂ ਸੁਣ ਲਓ, ਮੈਂ ਜਿਹੜੀ ਗੱਲਾਂ ਕਰਨ ਲੱਗਾ। ਅੱਜ ਤੱਕ ਤੁਸੀਂ ਸਿੱਖ ਪੰਥ ਦੇ ਵਿਰੋਧ ਦੇ ਵਿੱਚ ਖੜੇ ਹਮੇਸ਼ਾ, ਠੀਕ ਹੈ ਜੀ। ਅੱਜ ਢੱਡਰੀਆਂ ਵਾਲਾ ਜਿਹੜਾ ਵਾ ਉਹ ਸਿੱਖ ਪੰਥ ਦੇ ਗੱਲਾਂ ਭੋਰਿਆਂ ਤੇ ਜਾਂ ਬੋਲਣ ਲੱਗਾ, ਅੱਜ ਤੁਸੀਂ ਸਾਰੇ ਢੱਡਰੀਆਂ ਵਾਲੇ ਦੇ ਹੱਕ 'ਚ ਖੜ ਗਏ।
ਤੇ ਤੁਸੀਂ ਦੱਸੋ ਕਿੱਥੇ ਸਿੱਖ ਧਰਮ ਦੇ ਵਿਰੋਧ ਵਿੱਚ ਬੋਲੇ ਆ? ਜੇ ਬੋਲੇ ਆ ਤਾਂ ਹਰ ਧਰਮ ਨੂੰ ਆਪਾਂ ਟਾਰਗੇਟ ਕੀਤਾ ਹੈਗਾ, ਸਿਰਫ ਸਿੱਖ ਧਰਮ ਨੂੰ ਟਾਰਗੇਟ ਨਹੀਂ ਕੀਤਾ।
ਮਤਲਬ ਤੁਹਾਡਾ ਧਰਮ ਨੂੰ ਟਾਰਗੇਟ ਕਰਨਾ ਤੁਹਾਡਾ ਮਤਲਬ ਮੇਨ ਮਤਲਬ ਹੈ।
ਹਾਂਜੀ, ਉਹਦੀ ਉਹਦੀ ਵਜ੍ਹਾ ਹੈਗੀ ਹੈ ਤੇ ਸਾਡਾ ਨਹੀਂ ਸਾਡਾ ਮੰਨਣਾ ਸਾਡਾ ਮੰਨਣਾ ਹੈਗਾ ਹੈ ਕਿ ਧਰਮ ਜਿਹੜਾ ਹੈਗਾ ਰਾਜ ਦੀ ਸਥਾਪਤੀ ਦਾ ਇੱਕ ਸੰਦ ਹੈਗਾ ਆ, ਔਰ ਜਿਹੜੇ ਜਿਹੜੀ ਰਾਜਾਸ਼ਾਹੀ ਹੈਗੀ ਹੈ ਜਾਂ ਜਿਹੜਾ ਲੁੱਟ ਤੰਤਰ ਹੈਗਾ ਆ, ਉਹ ਤਾਂ ਬਹੁਤ ਵਧੀਆ ਸੰਦ ਬਣਦਾ ਆ ਧਰਮ, ਜਿਹਦੀ ਵਜ੍ਹਾ ਕਰਕੇ ਲੋਕਾਂ ਦੀ ਲੁੱਟ ਵਗੈਰਾ ਹੁੰਦੀ ਹੈ।
ਕਿਹੜੀ ਗੱਲੋਂ? ਮੈਂ ਕਹਿੰਦਾ ਵੀ ਜੇ ਤੁਸੀਂ ਹੁਣ ਕਹਿੰਦੇ ਧਰਮ ਨੂੰ, ਮੇਰੀ ਗੱਲ ਸੁਣ ਲਓ। ਅੱਛਾ ਜੀ, ਠੀਕ ਹੈ। ਹੂੰ ਮੈਂ ਬਸ ਠੀਕ ਹੈ, ਜਦੋਂ ਤੁਹਾਡੇ ਮੂੰਹ ਮੈਂ ਸੁਣ ਲਿਆ ਨਾ ਕਿ ਧਰਮ ਨੂੰ ਟਾਰਗੇਟ ਤੁਹਾਡਾ ਕਰਨਾ ਕੰਮ ਆ, ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਤੂੰ ਧਰਮ ਨੂੰ ਟਾਰਗੇਟ ਕਰਕੇ ਦੱਸ ਤੇ ਮੈਂ ਫਿਰ ਤੈਨੂੰ ਦੱਸੂਗਾ ਵੀ ਤੈਨੂੰ ਕੀ। ਆ ਮੇਰਾ ਨੰਬਰ ਆ ਪੱਕਾ, ਆ ਮੇਰਾ ਪੱਕਾ ਨੰਬਰ ਆ, ਠੀਕ ਹੈ। ਮੈਂ ਤੈਨੂੰ ਇਹ ਕਹਿੰਦਾ ਵੀ ਤੂੰ ਹੁਣ ਧਰਮ ਨੂੰ ਕਿਸੇ ਨੂੰ ਵੀ, ਭਾਵੇਂ ਹਿੰਦੂ ਨੂੰ ਕਰ ਲੈ, ਭਾਵੇਂ ਈਸਾਈ ਨੂੰ ਕਰ ਲੈ, ਕਿਸੇ ਧਰਮ ਨੂੰ ਟਾਰਗੇਟ ਕਰਕੇ ਦਿਖਾ ਬੰਦੇ ਬੰਦੇ ਦਾ ਪੁੱਤ ਹੁਣ ਤੈਨੂੰ ਦੱਸੂਗਾ, ਠੀਕ ਹੈ।
ਨਹੀਂ, ਦੇਖੋ ਇਹਦੇ ਵਿੱਚ ਹੁਣ।
ਮੈਂ ਮੈਂ ਤੇਰੇ ਦੱਸਾਂ, ਮੈਂ ਤੇਰੇ ਪਿੰਡ ਵੀ ਹੋ ਕੇ ਗਿਆ, ਠੀਕ ਹੈ। ਮੈਨੂੰ ਇਹ ਵੀ ਪਤਾ ਤੇਰਾ ਪਿੰਡੋਂ ਬਾਹਰ ਜਿਹੜੀ ਗਲੀ ਜਾਂਦੀ ਆ ਪਿੱਛੇ ਪਲਸਤਰ ਨਹੀਂ ਹੋਇਆ ਤੇਰਾ ਘਰ, ਪੁਰਾਣਾ ਜਿਹਾ ਘਰ ਆ, ਠੀਕ ਹੈ। ਮੈਂ ਸਿਰਫ ਤੇਰਾ ਦੇਖਣਾ ਸੀਗਾ ਉਹੀ।